ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਆਸ ਕਰਦੇ ਹਾਂ ਠੀਕ ਹੋਵੋਗੇ ਤੁਸੀਂ ਸਾਰੇ। ਆਜੋ ਜੀ, ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਕਾ ਕਹਿੰਦਾ।
ਉੱਪਰ ਦੇਖੋ ਅਕਾਲ ਪੁੱਤ,
ਕਾਕੇ ਨੂੰ ਟਰਾਉਣਾ।
ਕੀ ਕਰਦੇ ਆ ਤੁਸੀਂ?
ਕਾਕਾ ਕਹਿੰਦਾ ਮੈਂ ਟਰਨਾ।
ਕਾਕਾ ਇਦਾਂ ਤੁਰਦਾ ਗੰਦੇ ਥਾਂ ਤੇ, ਇੱਥੇ ਪੋਟੀ ਪੀਪੀ ਕੀਤੀ ਹੁੰਦੀ ਆ ਡੌਗੀ ਨੇ।
ਨਹੀਂ।
ਨਹੀਂ।
ਨਹੀਂ, ਪੈਰ ਦੋਨੋਂ ਚੱਲਾ ਹੈ, ਚੱਲਾ। ਡੈਡੀ ਰੋ ਤੋਂ।
ਆ ਜਾ ਹੌਲੀ ਹੌਲੀ ਤੇ ਬਹਿ ਜੀ।
ਡੈਡੀ, ਤੇ ਭੱਜੀਏ।
ਹੂੰ। ਚੱਲ ਭੱਜ।
ਚੱਲ।
ਕਾਕਾ ਆ ਗਿਆ ਮਾਂ ਕੋਲ। ਆਈ ਲਵ you ਪੁੱਤ।
ਮਾਂ, ਮੈਂ ਕਾਕਾ ਲੈ ਕੇ ਆਇਆ।
ਹਾਂਜੀ, ਹਾਂ।
ਫਾਰਮ ਵਾਲੇ ਲੱਗੇ, ਫਾਰਮ ਇੱਕ ਫਾਰਮ ਵਾਲੇ ਕਿਵੇਂ ਲੱਗੇ ਫਾਰਮ ਆ ਕੇ ਲੱਗੇ ਆ।
ਹਾਂਜੀ ਪੁੱਤ।
ਆ ਐਕਸ ਜੇ। ਹਾਂ।
ਹਾਂ, ਦੁਕਾਨ ਸਿੰਘ ਲਾਈ ਹੈ ਨਾ, ਬੰਦ ਕੀਤਾ ਹੋਇਆ ਉਹਨਾਂ ਨੇ।
ਆ ਕੀ ਆ?
ਆਲੇ ਦੁਆਲੇ ਬੰਦ ਕੀਤਾ ਹੋਇਆ, ਲੱਕੜਾਂ ਜਿਹੀਆਂ ਲਾਈਆਂ ਹਨਾ।
ਕੀ ਆ?
ਹੂੰ।
ਕਿਉਂ?
ਮੁਸ਼ਕ ਪਤਾ ਨਹੀਂ ਕਿੱਥੋਂ ਆਉਂਦਾ। ਤੇ ਬੀੜੀ ਪੀ ਰਿਹਾ, ਸਮੋਕਿੰਗ ਕਰ ਰਿਹਾ ਕੋਈ।
ਅੱਜ ਉੱਥੇ ਤਾਂ ਨਹੀਂ ਸੀ ਸਮੈਲ ਆ ਰਹੀ, ਦਿਨੇ ਗਏ ਸੀ ਨਾ, ਵਧੀਆ ਸੀਗਾ, ਸਾਫ ਸਾਫ, ਕੋਈ ਨਹੀਂ ਸੀਗਾ।
ਹੂੰ
ਇੱਕ ਅੰਕਲ ਜੀ ਸਾਈਕਲ ਚਲਾ ਕੇ ਗਿਆ ਸੀ ਪਿੱਛੇ।
ਹੂੰ
ਨਹੀਂ ਤਾਂ ਉਹ ਬੈਠੇ ਹੁੰਦੇ ਦਰਖਤ ਥੱਲੇ ਜਾਂ ਬਾਹਰ, ਅਜੀਬ ਜਿਹਾ ਲੱਗਦਾ ਨਾ।
ਆਹੋ, ਨਸ਼ੇੜੀ ਏਰੇ। ਆਹੋ, ਨਸ਼ੇੜੀ ਏਰੇ ਬੈਠੇ ਹੁੰਦੇ।
ਮਾਂ, ਆਪਾਂ ਫਾਰਮ ਚ ਆ ਗਿਆ।
ਅੱਜ ਹੈ ਨਹੀਂ ਸੀ ਕੋਈ ਵੀ, ਵਿਹਲਾ ਸੀ, ਵਧੀਆ ਲੱਗਿਆ, ਕੋਈ ਨਹੀਂ
ਹੂੰ।
ਮਾਂ, ਮਾਂ, ਮੰਮੀਆਂ, ਮਾਂ,
ਸੀ। ਪਹਿਲਾਂ ਤਾਂ ਡਰਦੀ ਮੈਂ ਗਈ ਨਹੀਂ, ਉਧਰੋਂ ਜਾਂਦੇ ਹੋਏ ਨਹੀਂ ਗਏ ਨਾ, ਆਉਂਦੇ ਹੋਏ ਕਾਕਾ ਕਹਿੰਦਾ ਚੱਲ ਹੈ,
ਡਰਨਾ ਕਾਹਤੋਂ? ਕਿਰਪਾਨਾਂ ਪਾਈਆਂ, ਕਿਰਪਾਨਾਂ ਪਾਈਆਂ, ਡਰਨਾ ਕਾਹਤੋਂ?
ਮਾਂ, ਮੰਮੀਆਂ, ਆਪਾਂ ਫਾਰਮ ਚ ਆ ਗਿਆ।
ਪਰ ਅਜੀਬ ਜਿਹਾ ਲੱਗਦਾ। ਹਾਂਜੀ, ਅੱਛਾ, ਕਾਕਾ ਕਹਿੰਦਾ ਫਾਰਮ
ਫਾਰਮ 'ਚ ਆ ਗਿਆ। ਹਾਂ, ਉੱਥੇ ਨਹੀਂ ਜਿਵੇਂ ਕਲੋਨਾ।
ਚਲੋ ਨਾ, ਆ ਜਾਓ ਇੱਥੇ ਤੇ ਚੱਲੀਏ।
ਹਾਂ,
ਆ ਜਾਓ ਕਾਕਾ।
ਮੰਮਾ, ਫਾਰਮ ਵਾਲੇ ਨੂੰ ਆਏ ਕਿਵੇਂ ਰੱਖੜੀਆਂ ਲਾਈਆਂ
ਹਾਂਜੀ, ਅੱਛਾ ਉਧਰ ਲਾਇਆ।
ਫਾਰਮ 'ਚ ਨਹੀਂ ਸੀ ਉੱਥੇ। ਹਾਂ।
ਹਾਂਜੀ ਹਾਂਜੀ, ਅਕਾਲ ਕਹਿੰਦਾ ਫਾਰਮ ਚ ਆ
ਦੇਖੀਏ
ਹੂੰ।
ਗਏ। ਆ ਜਾ ਬੇਟੇ, ਬਣਾ ਦੋ ਕਾਕਾ।
ਤੇ ਕਾਹ ਕਿਵੇਂ
ਕਿਹੜੇ ਕਿਹੜੇ ਜਾਨਵਰ ਸੀ ਫਾਰਮ 'ਚ, ਚੇਤੇ ਆ?
ਕੁੱਕਰ
ਕੁੱਕੜ, ਹਾਂ।
ਭੇਡਾਂ, ਮੋਰ,
ਨਾਲੇ ਬਾਟੀਆਂ।
ਇੱਕ ਕੈਪਾ ਬੇਅਰ ਸੀ ਨਾ, ਕੈਪਾ ਬੇਅਰ।
ਕੈਂਗਾਰੂ। ਹਾਂਜੀ, ਕੈਂਗਾਰੂ, ਕਈ ਕੁਛ ਤੇ ਗੋਟ ਸੀਗੀਆਂ।
ਹਾਂ, ਇੱਕ ਉਹ ਕੀ ਸੀਗੇ, ਐਲ ਉਲ ਯਾਰੀ ਤੋਤਾ ਯਾਰੇ।
ਨਹੀਂ, ਉਹ ਜਿਹੜੀ ਇੱਕ ਟਰਕੀ ਹੈ ਨਾ, ਉਦਾਂ ਦਾ ਕੁਛ।
ਡਾਂ ਡਾਂ ਡਾਂ
ਆਹੋ ਆਹੋ ਆਹੋ।
ਹਾਂਜੀ, ਟਰਕੀ ਸੀਗੀ।
ਡਾਂ। ਮੈਂ
ਅਕਾਲ ਨੇ ਖਾਣਾ ਖਿਲਾਇਆ ਸੀ ਉਹਨਾਂ ਨੂੰ, ਫੀਡ ਕੀਤਾ ਸੀ ਕੈਂਗਾਰੂ ਨੂੰ।
658। ਕੰਗਾਰੂ, ਕੰਗਾਲੂ, ਕੰਗਾਲ, ਕੰਗਾਲੂ,
ਕੰਗਾਰੂ ਕਹਿੰਦੇ ਹੁੰਦੇ ਆ, ਕੰਗਾਰੂ।
ਕੰਗਾਲ।
ਤੇ ਕੁੱਤਾ ਬੈਠਾ, ਇਕੱਲਾ ਹੀ ਬੈਠਾ।
ਨਹੀਂ,
ਆ ਜਾਓ, ਅੱਛਾ ਹੈਗਾ।
ਡੈਡੀ ਦੇਖ, ਆਪਾਂ ਨੂੰ ਪਾਣੀ ਪਾਇਆ ਸੀ ਨਾ ਇਹਨੇ, ਹਨਾ? ਪਾਣੀ ਹੈਂ? ਲੱਗਦਾ ਤੇ ਪੂਲ ਬਣਾਉਂਦੇ ਆ।
ਪੂਲ ਬਣਾਉਂਦੇ ਆ,
ਹਾਂ, ਇੱਥੇ ਤੇ ਕਿਤੇ।
ਹੋ ਸਕਦਾ।
ਹਾਂ, ਆਏ ਇੱਥੇ ਪਾਣੀਆਂ ਲਾਡੂ ਹਨਾ।
You think so?
ਹਾਂ, ਨੂੰ ਪਤਾ ਇੱਥੇ।
ਹਾਂਜੀ, ਆ ਜਾਓ।
One.
ਨਾ ਪੁੱਤ, ਡੈਡੀ ਦੀ ਏਦਾਂ ਨਾ ਕਰਿਆ ਕਰ। ਹਾਂਜੀ, ਇੱਧਰ ਘੁਮਾਇਓ। ਹਾਂਜੀ, ਚਲੋ ਜੀ, ਅੱਜ ਲਈ ਇੰਨਾ ਹੀ। ਮਿਲਦੇ ਹਾਂ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਾ
ਵਾਹਿਗੁਰੂ, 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 ਵਾਹਿਗੁਰੂ।